ਆਪਾਂ ਅੱਜ ਪਹੁੰਚੇ ਆਂਗੇ ਪਿੰਡ ਸੁਖਚੈਨ ਵਾਲਾ ਤੇ ਜ਼ਿਲ੍ਹਾ ਸਰਸਾ, ਤਹਿਸੀਲ ਕਾਲਿਆਂ ਵਾਲੀ, ਤੇ ਇਹ ਹਰਿਆਣੇ ਦੇ ਵਿੱਚ ਰਹਿ ਜਾਂਦਾ। ਤੇ ਉੱਥੇ ਆਪਾਂ ਨੂੰ ਇੱਕ ਸੁਣਨ ਨੂੰ ਗੱਲ ਮਿਲੀ ਸੀ ਵੀ ਇੱਥੇ ਹਰ ਇੱਕ ਘਰ ਦੇ ਉੱਪਰ ਇੱਕ ਮਟੀਆਂ ਬਣੀਆਂ ਹੁੰਦੀਆਂ ਨੇ, ਮਟੀਆਂ ਤੋਂ ਬਿਨਾਂ ਇੱਥੇ ਘਰ ਨਹੀਂ ਪੂਰ ਚੜ੍ਹਦਾ। ਤੇ ਅਸੀਂ ਦੇਖਦੇ ਆਏ ਵੀ ਸਾਨੂੰ ਕਿਤੇ ਦਿਸਿਆ ਨਹੀਂ। ਇੱਧਰ ਨਜ਼ਰ ਮਰਵਾਈ ਬਾਈ ਘਰਾਂ ਤੇ, ਜੇ ਆਪਾਂ ਐ ਨਿਗਾਹ ਮਾਰੀਏ ਐ ਤਾਂ ਕੁਛ ਨਹੀਂ ਨਜ਼ਰ ਆਉਂਦਾ, ਦਿਖਦਾ ਨਹੀਂ। ਤੇ ਅਸੀਂ ਸੋਚੀ ਜਾਈਏ ਵੀ ਯਾਰ ਆਪਾਂ ਕਿਵੇਂ ਬਣਾਈਏ ਬਲੌਗ, ਕਿਹਨੂੰ ਪੁੱਛੀਏ, ਕੀ ਗੱਲਬਾਤ ਕਰੀਏ, ਵੀ ਕੁਛ ਦੀਂਹਦਾ ਤਾਂ ਹੈ ਨਹੀਂ। ਅਸੀਂ ਇੱਕ ਅੰਕਲ ਤੁਰੇ ਆਉਂਦੇ ਸੀ ਬਜ਼ੁਰਗ, ਉਹਨਾਂ ਨੂੰ ਪੁੱਛਿਆ ਵੀ ਬਾਪੂ ਆਹ ਕਰਕੇ ਆਹ ਗੱਲ ਆ ਵੀ ਤੁਹਾਡੇ ਪਿੰਡ ਤੇ ਅਸੀਂ ਬਲੌਗ ਬਣਾਉਣੀ ਆ ਤੇ ਅਸੀਂ ਵੀ ਮਾਨਸਾ ਕੋਲੋਂ ਆਏ ਆ, ਪਿੰਡ Akkanwali ਤੋਂ। ਤੇ ਉਹਨਾਂ ਨੇ ਦੱਸਿਆ ਵੀ ਹਾਂ ਸਾਡੇ, ਜਦੋਂ ਅਸੀਂ ਦੱਸੀ ਉਹਨਾਂ ਨੂੰ ਗੱਲ, ਸਾਨੂੰ ਦੱਸਿਆ ਵੀ ਸਾਡੇ ਹਰ ਇੱਕ ਘਰ ਦੇ ਉੱਪਰ ਮਟੀ ਬਣੀ ਹੁੰਦੀ ਆ, ਉਹਦੇ ਕਰਕੇ ਇਹ ਗੱਲਬਾਤ ਆ। ਆਪਾਂ ਪੁੱਛਦੇ ਹਾਂ ਬਾਪੂ ਨੂੰ ਵੀ ਕੀ ਰੀਜਨ ਆ, ਉਹ ਕੀ ਗੱਲਬਾਤ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਪੂ, ਇੱਕ ਤੁਹਾਡੇ ਪਿੰਡ ਦੇ ਵਿੱਚ ਜਿਵੇਂ ਦੱਸਿਆ ਜਾਂਦਾ, ਕਿਉਂਕਿ ਸਾਨੂੰ ਪਤਾ ਨਹੀਂ ਸੀਗਾ ਵੀ ਤੁਹਾਡੇ ਪਿੰਡ ਦੇ ਵਿੱਚ ਐਦਾਂ ਦਾ ਸਿਸਟਮ ਆ, ਤੇ ਇਹ ਕਿਸੇ ਕਿਸੇ ਪਿੰਡਾਂ ਦੇ ਵਿੱਚ ਐਦਾਂ ਦੀਆਂ ਜਿਹੜੀਆਂ ਕੋਈ ਸ਼ਰਤਾਂ ਲਾ ਲਓ ਕਿਸੇ ਦਾ ਜਾਂ ਪੀਰਾਂ ਫਕੀਰਾਂ ਦਾ ਹੁੰਦਾ ਗਾ, ਤੇ ਇਹ ਸਾਰਾ ਹਿਸਟਰੀ ਦੱਸੋ ਜੀ ਤੁਸੀਂ, ਕੀ ਗੱਲਬਾਤ ਹੈ?
ਇਹ ਝੋਰੜਾਂ ਪਿੰਡ ਹੈ ਨਾ ਜਿੰਨੇ, ਤੇ ਹਾਲੇ ਵੇਲੇ ਹਰ ਇੱਕ ਪਿੰਡ 'ਚ ਬਣੀਆਂ ਇਹ।
ਹਾਂਜੀ, ਅੱਛਾ ਅੱਛਾ ਜੀ।
ਜਿੰਨੇ ਝੋਰੜ ਹੈ।
ਹਾਂਜੀ ਹਾਂਜੀ।
ਤੇ ਕੋਠੇ ਦੇ ਉੱਪਰ ਹੈ।
ਹਾਂਜੀ।
ਜਿਵੇਂ ਕੋਈ ਆ ਖੂਹੀ ਹੈ, ਇਹਨਾਂ ਤੇ ਬਣਿਆ, ਨਹਾਉਣ ਵਾਲਾ ਹੈ, ਡੱਗੀ ਹੈ, ਸਾਰੀਆਂ ਤੇ ਬਣਿਆ ਚੀਜ਼ਾਂ ਤੇ।
ਹਾਂਜੀ, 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 ਹਾਂਜੀ ਹਾਂਜੀ।
ਹਾਂ।
ਇਹ ਬਾਪੂ ਕਾਰਨ ਕੀ ਹੈ ਵੀ ਕਿਉਂ ਬਣਿਆ ਹੋਇਆ?
ਇਹ ਸਾਡੇ ਮਾਤਾ ਸੀ ਕੋਈ ਪਹਿਲਾਂ ਤੋਂ।
ਹਾਂਜੀ।
ਤੇ ਉਹ ਜਦੋਂ ਉਹਨੂੰ ਪੂਜਾ ਕਰਨ ਲੱਗ ਗਏ, ਇੱਥੋਂ ਕੋਈ ਉਹਨੂੰ ਪਿੱਛੇ ਲਿਆਂਦਾ ਜੀ ਮੁੜ ਕੇ।
ਹਾਂਜੀ।
ਤੇ ਉਹ ਅਗਲੇ ਉਹਨਾਂ ਕਰਨ ਦੀ।
ਹਾਂਜੀ।
ਤੇ ਫਿਰ ਇੱਥੇ ਲਿਆਂਦੀ ਜਦੋਂ ਮਾਤਾ।
ਹਾਂਜੀ।
ਇੱਥੇ ਵੀ, ਇੱਥੇ ਕਿਹੜਾ ਗੱਲਾ ਲੁੱਟਣ ਆ ਗਿਆ ਕੋਈ, ਮਤਲਬ ਸਾਡੇ ਘਰ ਇੱਥੇ ਵਿਹੜੇ ਦੇ ਸੀ।
ਹਾਂਜੀ। ਹਾਂਜੀ ਹਾਂਜੀ।
ਤੇ ਉਹ ਜੋ ਗੱਲਾ ਚੋਂ ਪੈਸੇ ਕੱਢਦਾ ਸੀ, ਤੇ ਪੈਸੇ ਕੱਢ ਕੇ ਜੋ ਐਂ ਬਾਹਰ ਨਿਕਲਣ ਲੱਗਿਆ ਤੇ ਅੰਨ੍ਹਾ ਹੋ ਜਾਇਆ ਕਰੇ ਉਹ।
ਹਾਂਜੀ।
ਦਿਸਣੋਂ ਹਟਾਉਂਦੇ ਜੀ।
ਹਾਂਜੀ।
ਬਹੁਤ ਸ਼ਕਤੀ ਹੈਗੀ।
ਅੱਛਾ ਅੱਛਾ।
ਹਾਂ, ਆ ਪਿੱਛੇ ਵੀ ਖੜਾ ਹੈ।
ਤੇ
ਹਾਂ, ਫੇਰ ਦਿਸਣ ਲੱਗਿਆ ਉਹਨੂੰ।
ਅੱਛਾ ਅੱਛਾ।
500 ਦੁਬਾਰੇ ਵਾਪਸ ਪਾਇਆ ਉਹਨੇ।
ਹਾਂਜੀ ਹਾਂਜੀ ਹਾਂਜੀ।
ਫੇਰ ਦਿਸਣ ਲੱਗਿਆ ਉਹਨੂੰ।
ਠੀਕ ਹੈ ਜੀ।
ਹਾਂਜੀ।
ਤੇ ਇੱਕ ਬਾਪੂ, ਜੇ ਕੋਈ ਮਟੀ ਉਹ ਉੱਪਰ ਆਪਣੇ ਮਕਾਨ ਤੇ ਨਾ ਲਾਵੇ ਤਾਂ ਕੋਈ ਉਹਨਾਂ ਨਾਲ ਕੋਈ ਘਟਨਾ ਵੀ ਵਾਪਰ ਜਾਂਦੀ ਹੈ?
ਘਟਨਾ ਦਾ ਬਸ ਡਿੱਗ ਪੈਂਦਾ ਮਕਾਨ।
ਅੱਛਾ ਜੀ।
ਹਾਂ, ਬਹੁਤ ਡਿੱਗਿਆ।
ਮਕਾਨ ਸਿਰੇ ਨਹੀਂ ਚੜ੍ਹਦਾ?
ਚੜ੍ਹਦੇ ਨਹੀਂ ਮੈਂ।
ਅੱਛਾ ਅੱਛਾ ਜੀ।
ਇੱਥੇ ਇੱਕ ਕਾਲਿਆਂ ਵਾਲੀ ਮੰਡੀ ਸੀ।
ਹਾਂਜੀ।
ਉਹ ਬਾਣੀਆਂ 'ਚ ਕੋਈ।
ਹਾਂਜੀ।
ਉਹ ਉਹਦੇ ਨਾਂ ਤੇ ਕੋਈ ਮਕਾਨ ਪਾਉਣ ਲੱਗ ਗਿਆ।
ਹਾਂਜੀ।
ਤੇ ਮਕਾਨ ਉਹਦਾ ਸਹੀ ਨਾ ਚੜ੍ਹਿਆ। ਤੇ ਫਿਰ ਇੱਥੇ ਚੁਬਾਰਾ ਪਾ ਕੇ ਗਿਆ ਉੱਤੇ ਥੱਲੇ ਮਕਾਨ ਬਣਾ ਕੇ।
ਹਾਂਜੀ। ਅੱਛਾ ਜੀ।
ਤੇ ਹਾਂ।
ਹਾਂਜੀ ਹਾਂਜੀ।
ਐ ਮਕਾਨ ਬਣਾਏ ਉਹਨੇ ਫਿਰ।
ਹਾਂਜੀ ਹਾਂਜੀ।
ਤੇ ਉੱਤੇ ਮਟੀਆਂ ਬਣਦੀਆਂ ਫਿਰ ਉਹਦੇ।
ਠੀਕ ਹੈ ਜੀ।
ਹਾਂ।
ਹਾਂਜੀ, ਜਿਵੇਂ ਆਪਾਂ ਨੂੰ ਬਾਪੂ ਨੇ ਦੱਸਿਆ, ਆਪਾਂ ਹੋਰ ਵੀ ਪਿੰਡ ਦੇ ਵਿੱਚ ਸਾਰੇ 'ਚ ਆਪਾਂ ਪੁੱਛਦੇ ਹਾਂ। ਜਿਵੇਂ ਆਪਣੇ ਧੰਨਵਾਦ ਇਹਨਾਂ ਬਜ਼ੁਰਗਾਂ ਦਾ ਤੇ ਜਿਵੇਂ ਆਪਾਂ ਨੂੰ ਜਾਣਕਾਰੀ ਦਿੱਤੀ।
ਇਹ ਸਾਡੇ
ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਹੋਰ ਵੀ ਪਿੰਡ ਦੇ ਵਿੱਚ ਆਪਾਂ ਬਜ਼ੁਰਗਾਂ ਨੂੰ ਪੁੱਛਦੇ ਹਾਂ।
ਗੂੰਗੀ ਮਾਤਾ ਆਂਦੇ ਸਾਡੇ।
ਹਾਂਜੀ, ਬਾਪੂ ਜੀ ਕੁਝ ਦੱਸਣਾ ਚਾਹੁੰਦੇ ਆ। ਕੀ ਨਾਮ ਆ ਜੀ?
ਗੂੰਗੀ ਮਾਤਾ ਆਂਦੇ ਜੀ।
ਅੱਛਾ, ਅੱਛਾ ਜੀ।
ਹਾਂਜੀ, ਹਾਂ।
ਜਿਹੜੀ ਇਹ ਮਾਤਾ ਗੀ, ਜਿਹੜੀ ਮਾਤਾ ਦੀਆਂ ਮਟੀਆਂ ਲੱਗਦੀਆਂ ਨੇ, ਉਸ ਮਾਤਾ ਦਾ ਨਾਮ ਗੂੰਗੀ ਮਾਤਾ ਦੱਸਦੇ ਨੇ।
ਝੋਲਣਾ ਦੇ ਉਹ ਹੈ।
ਤੇ ਆਪਾਂ ਆਜੋ ਪਿੰਡ ਦੇ ਵਿੱਚ ਹੋਰ ਵੀ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ। ਚਲੋ ਆਜੋ ਜੀ, thank you.
ਮਾਤਾ ਦੀ ਫੋਟੋ ਲਾਉਣੀ।
ਹਾਂਜੀ, ਆਪਾਂ ਚੱਲੇ ਹਾਂ ਹੁਣ ਪਿੰਡ ਦੇ ਵਿੱਚ, ਆਪਾਂ ਹੋਰ ਬਜ਼ੁਰਗਾਂ ਨੂੰ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ। ਤੇ ਜਿਵੇਂ ਆਪਾਂ ਅੱਜ ਪਹੁੰਚੇ ਹੋਏ ਹਾਂ ਪਿੰਡ ਸੁਖਚੈਨ ਵਾਲੇ, ਤੇ ਇਸੇ ਪਿੰਡ ਦੇ ਵਿੱਚ ਸਾਨੂੰ ਪਹਿਲਾਂ ਇੱਦਾਂ ਦਾ ਸੀ ਕੁਛ ਦੱਸਿਆ ਸੀ, ਜਿਵੇਂ ਦੱਸ ਪਾਈ ਸੀ ਵੀ ਕੋਈ ਸਿੱਧੇ ਹੀ ਝੋਪੜੀਆਂ ਜਿਹੀਆਂ ਬਣੀਆਂ ਹੋਣਗੀਆਂ। ਤੇ ਜਦੋਂ ਇੱਥੋਂ ਪੁੱਛਿਆ, ਇੱਥੋਂ ਪਤਾ ਲੱਗਿਆ ਵੀ ਹਰ ਇੱਕ ਪਿੰਡ ਦੇ ਜਿਹੜੇ ਮਕਾਨ ਪਾਇਆ ਹੋਇਆ, ਜੇ ਉਹ ਮਟੀਆਂ ਉੱਪਰ ਨਾ ਬਣਾਉਣ ਤਾਂ ਉਹਨਾਂ ਦਾ ਨੁਕਸਾਨ ਹੋ ਜਾਂਦਾ। ਪਹਿਲੀ ਗੱਲ ਤਾਂ ਮਕਾਨ ਪੂਰਾ ਸਿਰੇ ਨਹੀਂ ਚੜ੍ਹਦਾ। ਆਪਾਂ ਸਾਰੀ ਗੱਲਬਾਤ ਕਰਦੇ ਹਾਂ ਅੱਗੇ। ਆਜੋ ਪੁੱਛਦੇ ਹਾਂ ਕਿਸੇ ਬਜ਼ੁਰਗ ਨੂੰ ਹੋਰ, ਮਿਲਦੇ ਹਾਂ ਉਹਨਾਂ ਨਾਲ। ਆਪਾਂ ਗੱਲ ਕਰਦੇ ਹਾਂ, ਜਿਵੇਂ ਇੱਥੇ ਬਾਪੂ ਹੋਰਾਂ ਕੋਲੇ ਪਹੁੰਚੇ ਹਾਂ ਤੇ ਆਪਾਂ ਪੁੱਛਦੇ ਹਾਂ ਬਾਪੂ ਹੋਰਾਂ ਨੂੰ। ਬਾਪੂ ਜੀ, ਤੁਹਾਡੇ ਪਿੰਡ ਦੇ ਵਿੱਚ ਦੱਸਿਆ ਜਾਂਦਾ ਵੀ ਜੇ ਗੁਰੂ ਆਪਣੇ ਘਰਾਂ ਦੇ ਵਿੱਚ ਜਦੋਂ ਮਕਾਨ ਬਣਾਉਂਦੇ ਆ, ਜੇ ਮਕਾਨ ਦੇ ਉੱਪਰ ਮਟੀਆਂ ਨਾ ਬਣਾਉਣ ਤਾਂ ਇਹ ਸੱਚ ਗੱਲ ਆ ਜੀ ਵੀ ਨੁਕਸਾਨ ਹੁੰਦਾ ਉਹਨਾਂ ਦਾ?
ਇਹ ਬਈ ਉਹਦਾ ਨੁਕਸਾਨ ਦਾ ਨਹੀਂ ਆਪਾਂ ਕਹਿ ਸਕਦੇ।
ਹਾਂਜੀ।
ਤੇ ਮਟੀ ਹਰੇਕ ਬਣਾਉਂਦਾ ਹੈ।
ਹਾਂਜੀ, ਹਾਂਜੀ।
ਨੁਕਸਾਨ ਦਾ ਨਹੀਂ ਪਤਾ ਵੀ ਹੋ ਜਾਏ, ਨਾ ਕਰੇ, ਨਾ ਕਰੇ, ਮੰਨਤਾ ਹੀ ਬਥੇਰੀ ਹੈ।
ਅੱਛਾ, ਅੱਛਾ।
ਮੰਦਰ ਦੀ ਮਾਨਤਾ ਹੱਦੋਂ ਜ਼ਿਆਦਾ, ਗੁਰਦੁਆਰੇ ਨਾਲੋਂ ਵੱਧ ਹੈ।
ਠੀਕ ਹੈ ਜੀ।
ਹਾਂਜੀ।
ਹਾਂਜੀ, ਇਸ ਮਾਤਾ ਦਾ ਨਾਮ, ਮੰਦਰ ਦਾ ਕੁਛ ਪਤਾ ਜੀ, ਕੀ ਨਾਮ?
ਹਾਂ, ਇਹਨੂੰ ਗੂੰਗੀ ਮਾਈ ਕਹਿੰਦੇ ਨੇ।
ਠੀਕ ਹੈ ਜੀ।
ਮੰਦਰ ਨੂੰ ਜਮਾ ਗੂੰਗੀ ਮਾਈ ਦਾ ਮੰਦਰ ਕਹਿੰਦੇ ਨੇ।
ਠੀਕ ਹੈ।
ਪਹਿਲਾਂ ਤੋਂ ਬਜ਼ੁਰਗਾਂ ਤੋਂ ਲਾ ਕੇ, ਸਾਨੂੰ ਤਾਂ ਪਤਾ ਹੀ ਨਹੀਂ, ਨਾ ਅਸੀਂ ਆਪਦੇ ਮਾਪਿਆਂ ਨੂੰ ਪੁੱਛਿਆ, ਉਹ ਸਾਥੋਂ ਤਾਂ ਆਪ ਪਹਿਲਾਂ ਦੀ ਹੈ।
ਓਕੇ।
ਹਾਂ।
ਠੀਕ ਹੈ।
ਉਦੋਂ ਪਹਿਲਾਂ।
ਉਹ ਜਿਵੇਂ ਪੁਰਾਣੇ ਬਜ਼ੁਰਗਾਂ ਦੀ ਪਰੰਪਰਾ ਚੱਲੀ ਜਾਂਦੀ ਆ, ਉਵੇਂ ਹੀ ਚੱਲਦੀ ਤੁਰੀ ਆਉਂਦੀ ਹੈ।
ਤੁਰੀ ਆਉਂਦੀ ਹੈ ਬਸ।
ਠੀਕ ਹੈ ਜੀ। ਤੇ ਜਿਵੇਂ ਇੱਧਰ ਬਾਈ, ਮਾਰ ਕੇ ਦਿਖਾਈਂ ਕੈਮਰਾ। ਜਿਵੇਂ ਆਪਣਾ ਇੱਧਰ ਮਾਤਾ ਦਾ ਮੰਦਰ ਆ, ਸਾਨੂੰ ਆਪਾਂ ਉੱਥੇ ਵੀ ਲੈ ਕੇ ਚੱਲਾਂਗੇ, ਸਾਰੇ ਨਜ਼ਰ ਪਵਾਵਾਂਗੇ। ਆਪਾਂ ਚੱਲਦੇ ਹਾਂ ਪਰਲੇ ਕੋਨੇ ਦੇ ਵਿੱਚ ਪਿੰਡ ਦੇ, ਤੇ ਜਿਵੇਂ ਆਪਾਂ ਸਾਰਾ ਪੁੱਛਾਂਗੇ, ਇੱਥੇ ਗੱਲਾਂ ਬਾਤਾਂ ਕਰਾਂਗੇ। ਸਟਾਪ ਕਰੀਂ ਬਈ। ਹਾਂਜੀ, ਆਪਾਂ ਗੱਲ ਕਰਦੇ ਹਾਂ ਜਿਵੇਂ ਮਾਤਾ ਦਾ ਮੰਦਰ ਆ, ਆਪਾਂ ਤੁਹਾਨੂੰ ਇਹ ਮਾਤਾ ਦਾ ਮੰਦਰ ਵੀ ਦਿਖਾਵਾਂਗੇ। ਪਹਿਲਾਂ ਆਪਾਂ ਦੂਜੇ ਕੋਨੇ ਦੇ ਵਿੱਚ ਪਿੰਡ ਦੇ ਵਿੱਚ ਸਾਰੇ 'ਚ ਆਪਾਂ ਅਲੱਗ-ਅਲੱਗ ਕੋਨੇ ਦੇ ਵਿੱਚੋਂ ਆਪਾਂ ਵਿਊ ਲਵਾਂਗੇ ਪਿੰਡ ਦੇ ਵਿੱਚੋਂ, ਪੁੱਛਾਂਗੇ ਬਜ਼ੁਰਗਾਂ ਨੂੰ ਵੀ ਇਹ ਗੱਲ ਸੱਚ ਆ, ਵੀ ਕਿੰਨਾ ਕੁ ਪਿੰਡ ਇਸ ਤੇ ਵਿਸ਼ਵਾਸ ਕਰਦਾ ਮਾਤਾ ਦੇ ਮੰਦਰ ਤੇ, ਤੇ ਕੀ ਗੱਲਬਾਤ ਆ, ਆਪਾਂ ਸਾਰੀ ਗੱਲਬਾਤ ਕਰਾਂਗੇ। ਸਾਰੀ ਤੁਹਾਨੂੰ ਜਿੰਨੀ ਵੀ ਅਪਡੇਟ ਇਸ ਪਿੰਡ ਦੀ ਨਿਕਲ ਕੇ ਆਊਗੀ, ਆਪਾਂ ਸਾਹਮਣੇ ਲੈ ਕੇ ਆਵਾਂਗੇ। ਜਿਵੇਂ ਬਾਪੂ ਜੀ ਕੁਝ ਦੱਸਣਾ ਚਾਹੁੰਦੇ ਨੇ। ਹਾਂਜੀ ਬਾਪੂ ਜੀ।
ਹੱਦੋਂ ਜ਼ਿਆਦਾ ਵਿਸ਼ਵਾਸ ਹੈ।
ਹਾਂਜੀ, ਜਿਵੇਂ ਇਸ ਮੰਦਰ ਦੇ ਉੱਪਰ ਬਾਪੂ ਜੀ ਦੱਸਦੇ ਨੇ ਵੀ ਬਹੁਤ ਹੱਦੋਂ ਜ਼ਿਆਦਾ ਵਿਸ਼ਵਾਸ ਹੈਗਾ, ਬਹੁਤ।
ਦੂਰ ਦੂਰ ਦੇ ਬੰਦੇ ਆ ਕੇ ਲੰਗਰ ਲਾਉਂਦੇ ਨੇ। ਹੋਰ ਦੱਸ, ਇੱਥੇ ਆ ਕੇ।
ਓਕੇ ਜੀ।
ਬਾਹਰ ਦੇ ਬੰਦੇ ਇੰਨੇ ਆਉਂਦੇ ਨੇ ਜਿੰਨੇ ਕਹਦੇ ਛੱਡ ਸੱਤੇ ਨੂੰ, ਜਿੰਨੇ ਕਹਦੇ।
ਹਾਂਜੀ, ਹਾਂਜੀ, ਹਾਂਜੀ।
ਹਾਂ, ਛੱਡ ਸੱਤੇ ਨੂੰ ਆ ਜੀ, ਇੱਥੇ ਲਈ ਜਿਹੜੀ ਫੋਟੋ ਤੂੰ।
ਠੀਕ ਹੈ ਜੀ।
ਹਾਂ।
ਤੇ ਹਾਂਜੀ, ਜਿਵੇਂ ਇਹਨਾਂ ਦਾ ਬਾਪੂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਆਪਾਂ ਨੂੰ ਵਿਚਾਰ ਦਿੱਤੇ। ਆਪਾਂ ਪਿੰਡ ਦੇ ਵਿੱਚੋਂ ਹੋਰ ਬਜ਼ੁਰਗਾਂ ਤੋਂ ਵੀ ਲਵੇ ਲਾਉਣਾ ਆਪਾਂ ਪੁੱਛ ਕੇ ਆਉਂਦੇ ਆ, ਉਹਨਾਂ ਦੇ ਵਿਚਾਰ ਲਵਾਂਗੇ। ਹਾਂਜੀ ਬਾਈ ਜੀ, ਕੁਝ ਦੱਸਣਾ ਚਾਹੁੰਦਾ? ਹਾਂਜੀ।
ਕਿਸੇ ਦੀ ਵੀ ਤਮੰਨਾ ਹੈ, ਕੋਈ ਸੁੱਖ ਸੁੱਖ ਲਾ, ਸਾਰੀ ਪੂਰੀ ਹੁੰਦੀ ਹੈ।
ਹਾਂਜੀ ਹਾਂਜੀ।
ਠੀਕ ਹੈ।
ਠੀਕ ਹੈ ਜੀ।
ਤੇ ਹਰੇਕ ਬੰਦਾ ਮਤਲਬ ਛੱਤ ਪੈਂਦੀ ਹੈ, ਹਰੇਕ ਪਹਿਲਾਂ ਇੱਟਾਂ ਗੂੰਗੀ ਮਾਤਾ ਦੇ ਉਸ ਦੀਆਂ ਨਿਕਲਦੀਆਂ।
ਹਾਂਜੀ ਹਾਂਜੀ।
ਸਮਝ ਗਿਆ?
ਹਾਂਜੀ, thank you ਬਾਈ ਜੀ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਆਪਾਂ ਚੱਲਦੇ ਆ ਉਧਰ, ਗੱਲਬਾਤ ਕਰਦੇ ਆ। ਤੇ ਹਾਂਜੀ, ਇੱਕ ਅਸੀਂ ਅੱਜ ਗਏ, ਹਾਂਜੀ, ਆਪਾਂ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਪਿੱਛੇ ਵੀ ਆਪਾਂ ਵੀਡੀਓ ਬਣਾ ਕੇ ਆਏ ਸੀ ਸਾਰੀ, ਐਦਾਂ ਹੀ ਵੀਡੀਓ ਸਾਰੀ ਦੇਖਦੇ ਰਹੋ। ਆਪਾਂ ਮੰਦਿਰ ਵੀ ਦਿਖਾਵਾਂਗੇ ਮਾਤਾ ਦਾ। ਆਪਾਂ ਪਹੁੰਚੇ ਹਾਂ ਇੱਥੇ ਬਜ਼ੁਰਗਾਂ ਕੋਲ ਤੇ ਬਾਪੂ ਹੋਰੀ ਬੈਠੇ ਸੀ, ਇਹਨਾਂ ਨੂੰ ਪੁੱਛਦੇ ਹਾਂ ਅੰਕਲ ਹੋਰਾਂ ਨੂੰ ਵੀ ਇੱਥੇ ਤੁਹਾਡੇ ਪਿੰਡ ਦੀ ਕੀ ਕਹਾਣੀ ਆ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਪਹਿਲਾਂ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਇੱਕ ਬਾਪੂ, ਸਾਨੂੰ ਦੱਸਿਆ ਗਿਆ ਵੀ ਤੁਹਾਡੇ ਪਿੰਡ ਦੇ ਵਿੱਚ ਜਿਵੇਂ ਮੰਨ ਲਓ ਥਾਨ ਕਹਿ ਦਿੰਦੇ ਆਪਾਂ ਜਾਂ ਮਟੀਆਂ ਕਹਿ ਦਿੰਦੇ ਆ, ਤੇ ਉਹ ਇੱਥੇ ਲਾਏ ਜਾਂਦੇ ਨੇ, ਵੀ ਉਸ ਤੋਂ ਬਿਨਾਂ ਕੋਈ ਕਹਿੰਦੇ ਮਕਾਨ ਨਹੀਂ ਪੂਰਾ ਚੜ੍ਹਦਾ, ਤੇ ਉਹ ਕਾਰਨ ਕੀ ਹੈ ਜੀ, ਉਹਦੇ ਬਾਰੇ ਦੱਸੋ।
ਕਾਰਨ ਇਹ ਆ ਵੀ ਪਹਿਲਾਂ ਤੋਂ ਇਹ ਸਾਡੀ ਪਰੰਪਰਾ ਚੱਲਦੀ ਆ ਬਜ਼ੁਰਗਾਂ ਤੋਂ ਲੈ ਕੇ ਪਿੱਛੇ ਪੁਰਾਣੀ।
ਹਾਂਜੀ।
ਗੂੰਗੀ ਮਾਤਾ ਦੀ ਸਾਡੇ ਇਹ ਪਹਿਲਾਂ ਵੀ ਕਹਿੰਦੇ ਨੇ, ਹੁਣ ਵੀ ਜੇ ਕੋਈ ਕਈ ਆਈਡੀਆ ਵਾਲੇ ਬੰਦੇ ਨੇ ਸਾਡੇ, ਚਾਹੇ ਬਾਥਰੂਮ ਵੀ ਤੁਸੀਂ ਬਣਾਓ, ਉਹਦੀ ਛੱਤ ਦੇ ਉੱਤੇ ਇਹਦੇ ਨਾਂ ਦੀਆਂ ਪੰਜ ਇੱਟਾਂ ਕੱਢ ਕੇ ਪਾਣੀ ਨਾਲ ਧੋ ਕੇ, ਸੁੱਚੇ ਬੰਦਾ ਹੱਥ ਪੈਰ ਧੋ ਕੇ ਤੇ ਬਣਾਈ ਜਾਂਦੇ ਆ।
ਹਾਂਜੀ, ਹਾਂਜੀ ਹਾਂਜੀ।
ਜੇ ਕੋਈ ਅੜੀਅਲ ਬੰਦਾ ਕਹਿੰਦਾ ਮੈਂ ਬਣਾਉਂਦਾ ਨਹੀਂ, ਉਹਦੀ ਛੱਤ ਸਿਰੇ ਨਹੀਂ ਚੜ੍ਹਦੀ।
ਹਾਂਜੀ, ਅੱਛਾ।
ਬਾਕੀ ਸਿਰੇ ਜਦੋਂ ਮੁੰਡਾ ਵਿਆਹ ਕੇ ਲਿਆਉਂਦੇ ਨੇ ਸਾਡੇ ਪਿੰਡ, ਇਹਦੀ ਮਾਤਾ ਦੀ ਅਸੀਂ ਘਰੇ ਚੌਂਕੀ ਭਰਦੇ ਹਾਂ।
ਹਾਂਜੀ, ਹਾਂਜੀ।
ਸਾਰੀ ਰਾਤ ਘਿਓ ਦੀ ਜੋਤ ਚੱਲਦੀ ਆ। ਜੇ ਤੂੰ ਦੂਜੇ ਘਿਓ ਦੀ ਜੋਤ ਲਾਵੇਂਗਾ, ਉਹ ਨਹੀਂ ਚੱਲੂ।
ਠੀਕ ਹੈ ਜੀ। ਤੇ ਇੱਕ ਬਾਪੂ, ਜਿਵੇਂ ਦੱਸਿਆ ਜਾਂਦਾ ਸੀਗਾ, ਪਿੱਛੇ ਵੀ ਬਜ਼ੁਰਗਾਂ ਨੇ ਕਿਹਾ ਹੈਗਾ, ਮੈਨੂੰ ਇਹ ਚੀਜ਼ ਸਮਝ ਨਹੀਂ ਆਈ ਵੀ ਝੋਰੜਾਂ ਦਾ ਮਤਲਬ ਕੀ ਹੋਇਆ?
ਇਹਨਾਂ ਨੂੰ ਪੁੱਛ ਲਓ ਜੀ। ਝੋਰੜ ਤਾਂ ਸਾਡਾ ਗੋਤ ਆ ਜੀ।
ਅੱਛਾ ਅੱਛਾ ਜੀ।
ਝੋਰੜ ਗਿੱਲ ਵੱਜਦੇ ਆ, ਸਾਡਾ ਗੋਤ ਆ ਇਹ ਤਾਂ।
ਹਾਂਜੀ ਹਾਂਜੀ ਹਾਂਜੀ।
ਹਾਂ।
ਕਿਉਂਕਿ ਜਿਵੇਂ ਹੁਣ ਆਪਾਂ ਇਹ ਚੀਜ਼ਾਂ
ਪਿੰਡ ਨੇ ਸਾਡੇ, ਚਾਰ ਪੰਜ ਪਿੰਡ ਨੇ ਝੋਰੜਾਂ ਦੇ, ਸਾਰੇ ਪਿੰਡ ਹੀ ਮੰਨਦੇ ਨੇ ਜਿੰਨੇ ਝੋਰੜ ਨੇ ਇਹਨੂੰ ਮਾਤਾ ਦੇ ਥਾਨ।
ਹਾਂਜੀ ਹਾਂਜੀ ਹਾਂਜੀ। ਜਿਵੇਂ ਤੁਹਾਡੇ ਏਰੀਏ ਦੇ ਵਿੱਚ ਤਾਂ ਪਤਾ ਹੈਗਾ ਵੀ ਸਾਡਾ ਗੋਤ ਆ ਝੋਰੜਾਂ, ਜਿਵੇਂ ਹੋਰ ਏਰੀਆ ਦੇ ਵਿੱਚ ਪਤਾ ਨਹੀਂ ਹੁੰਦਾ ਵੀ ਝੋਰੜਾਂ ਕੀ ਚੀਜ਼ ਆ, ਵੀ ਜਾਂ ਗੋਤ ਆ ਜਾਂ ਪਿੰਡ ਆ। ਆਪਾਂ ਤੁਹਾਨੂੰ ਇਸ ਚੀਜ਼ ਦਾ ਤਾਂ ਹੀ ਪੁੱਛਿਆ ਗਾ ਵੀ ਸਾਰਿਆਂ ਤੱਕ ਪਤਾ ਲੱਗ ਜੇ ਵੀ ਇਹ ਇੱਕ ਗੋਤ ਆ।
ਗੋਤ ਆ ਸਾਡਾ।
ਇਸ ਜਿਹੜੇ ਲਵੇ ਲਾਉਣੇ ਪਿੰਡਾਂ ਦੇ ਵਿੱਚ ਆ, ਉਹ ਸਾਰੇ ਇਦਾਂ ਹੀ ਇਸ ਗੋਤ ਦੇ ਸਾਰੇ ਮਾਤਾ ਨੂੰ ਮੰਨਦੇ ਆ।
ਮੰਨਦੇ ਨੇ ਸਾਰੇ।
ਹਾਂਜੀ, ਆਜੋ ਬਾਪੂ ਜੀ, ਤੁਹਾਡਾ ਵੀ ਪੁੱਛਦੇ ਆ ਇੱਕ ਸਵਾਲ। ਜਿਵੇਂ ਬਾਪੂ, ਪਿੱਛੇ ਅੰਕਲ ਹੋਰਾਂ ਨੇ ਵੀ ਦੱਸਿਆ ਸੀਗਾ, ਤੁਸੀਂ ਦੱਸ ਹੀ ਦਿੱਤਾ ਵੀ ਗੋਤ ਆਪਣਾ ਝੋਰੜਾਂ ਗਾ, ਤੇ ਇਸ ਪਿੰਡ ਬਾਰੇ, ਇਸ ਜਿਹੜੀ ਕੋਈ ਪਰੰਪਰਾ ਚੱਲਦੀ ਆ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਆ ਜੀ?
ਸਾਡੇ ਵਿਚਾਰ ਤਾਂ ਇਹੀ ਹੈ ਜੀ ਵੀ ਮੰਨ ਲਓ ਜਿਹੜੇ ਅਸੀਂ ਇਹ ਮਟੀਆਂ ਲਾਉਂਦੇ ਹਾਂ, ਗੂੰਗੀ ਮਾਤਾ ਦਾ ਥਾਨ ਮੰਨਦੇ ਹਾਂ, ਸਾਡੇ ਬਜ਼ੁਰਗਾਂ ਤੋਂ ਲੈ ਕੇ ਤਿੰਨ ਚਾਰ ਪੀੜ੍ਹੀਆਂ ਤੋਂ ਪਿੱਛੋਂ ਚੱਲਦਾ ਆ ਰਿਹਾ।
ਹਾਂਜੀ।
ਇਹਦੇ ਨਾਲ ਮੰਨ ਲਓ ਜਿਹੜੀ ਪਰੰਪਰਾ ਚੱਲਦੀ ਹੈ, ਜੇ ਅਸੀਂ ਇਹਨੂੰ ਨਾ ਮੰਨੀਏ, ਤਾਂ ਇਹਦੇ ਕਈ ਕਾਰਨ, ਮਤਲਬ ਕਈ ਕੰਮਾਂ ਦੇ ਵਿੱਚ ਰੁਕਾਵਟ ਪੈ ਜਾਂਦੀ ਹੈ।
ਹਾਂਜੀ,
ਸਾਡੇ ਮਨ ਦੀ ਇੱਛਾ ਯਾਰ, ਸਾਡੇ ਮਨ ਦੀ
ਹਾਂ, ਸਾਡੀ ਜਿਹੜੀ ਮਨ ਦੀ ਇੱਛਾ ਹੈ, ਇਹ ਤੋਂ ਹਰ ਇੱਛਾ ਸਾਡੀ ਪੂਰਨ ਹੁੰਦੀ ਹੈ।
ਹਾਂਜੀ ਹਾਂਜੀ।
ਜਿਹੜੀ ਸੁੱਖ ਦੇਣ ਕਾਰਨ ਬਾਹਰ ਦੀ ਮੰਨ ਲਓ ਸੇਠ ਵੀ ਇਹਨੂੰ ਮੰਨਦੇ ਨੇ।
ਹਾਂਜੀ ਹਾਂਜੀ।
ਜਿਹੜੇ ਕਿ ਮੰਨ ਲਓ ਸਾਡੀਆਂ ਨਜ਼ਦੀਕ ਮੰਡੀਆਂ, ਜਿੱਥੋਂ ਤੱਕ ਦੂਰ ਤੱਕ ਇਹਨਾਂ ਨੂੰ ਪਤਾ ਲੱਗਦਾ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਸਾਡੇ ਪੰਜ ਛੇ ਪਿੰਡ ਲਾਗੇ ਹੈਗੇ।
ਹਾਂਜੀ।
ਝੋੜਾਂ ਦੇ, ਗਿੱਲ ਝੋੜ ਸਾਡਾ ਗੋਤ ਹੈ।
ਹਾਂਜੀ।
ਤੇ ਮੰਨ ਲਓ ਅਸੀਂ ਸਾਰੇ ਇਹਨੂੰ ਮੰਨਦੇ ਹਾਂ, ਤਨੋਂ ਮਨੋਂ ਲਾ ਕੇ ਮੰਨਦੇ ਹਾਂ।
ਹਾਂਜੀ।
ਜੇ ਅਸੀਂ ਇਹਨੂੰ ਨਾ ਮੰਨੀਏ ਤਾਂ ਹਰ ਇੱਕ ਕੰਮ ਦੇ ਵਿੱਚ ਰੁਕਾਵਟ ਪੈਂਦੀ ਹੈ, ਚਾਹੇ ਕੋਈ ਅਸੀਂ ਮਕਾਨ ਬਣਾਈਏ, ਚਾਹੇ ਕੋਈ ਅਸੀਂ ਤਾਜ਼ਾ ਪਸ਼ੂ ਲਿਆਈਏ।
ਹਾਂਜੀ।
ਤਾਂ ਮਤਲਬ ਜੇ ਉਹ ਤਾਜ਼ਾ ਪਸ਼ੂ ਲਿਆਈਏ, ਉਹਦਾ ਦੁੱਧ ਨਾ ਮਾਤਾ ਦੇ ਮੰਦਰ ਦਾ ਨਾਂ ਕੱਢੀਏ, ਤਾਂ ਉਹ ਪਸ਼ੂ ਦੇ ਵਿੱਚ, ਥਣ ਦੇ ਵਿੱਚ ਜਾਂ ਕੋਈ ਹੋਰ ਰੁਕਾਵਟ ਰੁਕਾਵਟ ਪੈ ਜਾਂਦੀ ਹੈ।
ਹਾਂਜੀ। ਰੁਕਾਵਟ ਪੈ ਜਾਂਦੀ ਹੈ। ਹਾਂਜੀ ਹਾਂਜੀ।
ਬਾਕੀ ਜੀ ਗੱਲਾਂ, ਜੇ ਕੋਈ ਇਹਨੂੰ ਨਹੀਂ ਮੰਨਦਾ, ਧੱਕਾ ਕਰਦਾ ਹੈ, ਤਾਂ ਕੋਈ ਕਈ ਪ੍ਰਕਾਰ ਕਿਸੇ ਦੇ ਔਲਾਦ ਵੀ ਨਹੀਂ ਹੁੰਦੀ।
ਹਾਂਜੀ। ਹਾਂਜੀ।
ਜੇ ਇਹਦੀ ਕੋਈ ਸੁੱਖਣਾ ਸੁੱਖ ਲੈਂਦਾ ਵੀ ਸੰਤਾਨ ਨਹੀਂ ਪੈਦਾ ਹੋਈ, ਤਾਂ ਮੰਨ ਲਓ ਸਹੀ ਇੱਛਾ ਨਾਲ ਮਨੋਕਾਮਨਾ ਨਾਲ ਸੁੱਖਦਾ ਹੈ, ਤਾਂ ਉਹਦੀ ਸੰਤਾਨ ਵੀ ਪੈਦਾ ਹੁੰਦੀ ਹੈ, ਮਨੋਕਾਮਨਾ ਪੂਰੀ ਹੁੰਦੀ ਹੈ।
ਹਾਂਜੀ। ਹਾਂਜੀ। ਹਾਂਜੀ, thank you ਬਾਪੂ ਜੀ। ਤੇ ਹਾਂਜੀ, ਜਿਵੇਂ ਆਪਾਂ ਇੱਧਰ ਬਾਈ ਹੋਰੀ ਬੈਠੇ ਆ, ਆਪਾਂ ਇਹਨਾਂ ਤੋਂ ਵੀ ਪਤਾ ਕਰਦੇ ਆ, ਇੱਕ ਦੋ ਵਿਚਾਰ ਲੈਂਦੇ ਆ। ਜਿਵੇਂ ਬਾਈ ਤੁਸੀਂ, ਹਾਂਜੀ, ਬਾਪੂ ਜੀ, ਜਿਵੇਂ ਤੁਸੀਂ ਗੱਲ ਦੱਸਦੇ ਕੁਛ, ਕੀ ਦੱਸਣਾ ਚਾਹੁੰਦੇ ਸੀ ਤੁਸੀਂ?
ਸਾਡੇ ਸਾਡੇ ਬੀੜੀ ਸੀਗੀ ਜੀਤ ਕੇ ਨਾਲ, ਗੋਂਦੀ ਕੇ ਨਾਲ।
ਇੱਧਰ ਮੂੰਹ ਕਰਕੇ ਦੱਸੋ।
ਤੇ ਉਹਨਾਂ ਨੇ ਨਾ ਖੂਹ ਪੱਕਾ ਕਰਨ ਲੱਗ ਗਏ ਤੇ ਖੂਹ ਤੇ ਜਮੀਤ ਨੇ ਨਾ ਅੰਮਾ ਥਾਨ ਦਾ ਥਾਂ ਨਹੀਂ ਬਣਾਉਣ ਦਿੱਤਾ, ਖਵਾਜੇ ਦਾ ਵੀ ਨਹੀਂ ਬਣਾਉਣ ਦਿੱਤਾ। ਜਦੋਂ ਤੜਕੇ ਗਏ ਨਾ ਤੇ ਖੂਹ ਦੂਜੋ ਹੋਇਆ, ਢਹਿਆ ਪਿਆ ਸਾਰਾ, ਪੰਜ ਇੱਟਾਂ ਪਿੱਛੇ।
ਹਾਂਜੀ ਹਾਂਜੀ। ਤੇ ਆਹ ਦੇਖੋ, ਜਿਵੇਂ ਇਸ ਪਿੰਡ ਦੀ ਅਪਡੇਟ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਉਣੇ ਆ, ਕੋਈ ਵੀ ਹਰ ਇੱਕ ਪਿੰਡ ਦੇ ਵਿੱਚੋਂ ਕੋਈ ਨਾ ਕੋਈ ਰੀਜਨ ਹੁੰਦਾ ਗਾ, ਉਹ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਇਹਨਾਂ ਦੀ ਬਰੀਕੀ ਦੇ ਵਿੱਚ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਜਿਵੇਂ ਇਹਦੀ ਜੜ੍ਹ ਆ, ਉਹਦੇ ਵਿੱਚੋਂ ਆਪਾਂ ਨੂੰ ਕੁਛ ਨਾ ਕੁਛ ਨਿਕਲੇ। ਜਿਵੇਂ ਇੱਥੇ ਦੱਸਿਆ ਗਿਆ ਸੀ ਵੀ ਇੱਕ ਇੰਨਾ ਜ਼ਰੂਰ ਪਤਾ ਹੁੰਦਾ ਵੀ ਉੱਪਰ ਮਟੀਆਂ ਲੱਗੀਆਂ ਹੋਈਆਂ ਜਾਂ ਥਾਨ ਲੱਗੇ ਹੋਏ ਨੇ, ਹਰ ਇੱਕ ਬੰਦੇ ਨੂੰ ਇੱਦਾਂ ਲਵੇ ਲਾਉਣੇ ਪਿੰਡਾਂ ਦੇ ਵਿੱਚ ਪਤਾ ਹੋਊਗਾ, ਤੇ ਪਰ ਇੱਦਾਂ ਨਹੀਂ ਪਤਾ ਵੀ ਉਹਦਾ ਕਾਰਨ ਕੀ ਆ। ਆਪਾਂ ਨੂੰ ਉਹਨਾਂ ਨੇ ਕਾਰਨ ਦੱਸਿਆ, ਜਿਵੇਂ ਬਾਪੂ ਜੀ ਦੱਸਣਾ ਚਾਹੁੰਦੇ ਆ ਕੁਛ।
ਮੇਰਾ ਚਾਚਾ ਹੀ ਲੱਗਦਾ ਗੁਰਨਾਮ, ਉਹ ਤਾਂ ਬਠਿੰਡੇ ਰਹਿੰਦੇ ਜੀ ਉਹ।
ਹਾਂਜੀ।
ਤੇ ਉਹਨਾਂ ਦਾ ਮੇਰਾ ਮਾਮਾ ਲੱਗਦਾ, ਉਹਦਾ ਸਾਲਾ ਸੀਗਾ, ਕਹਿੰਦਾ ਮੈਂ ਤਾਂ ਕੁੜੀ ਨੂੰ ਚੌਕੀ ਭਰਨ ਦਿੱਤਾ। ਉਹਦਾ ਸਾਲਾ ਕਹਿੰਦਾ, ਤੂੰ ਦਰਦ ਹੋਣ ਲੱਗ ਗਿਆ।
ਹਾਂਜੀ। ਹਾਂਜੀ।
ਅੰਮਾ ਥਾਨ ਤੇ ਲੇਟ ਕੇ ਗਿਆ, ਮੱਥਾ ਟੇਕ ਕੇ ਫੇਰ ਮਾਫੀ ਮੰਗੀ, ਫੇਰ ਦਰਦ ਹਟਿਆ।
ਹਾਂਜੀ। ਹਾਂਜੀ, ਆਹ ਦੇਖੋ, ਜਿਵੇਂ ਬਾਪੂ ਹੋਰਾਂ ਨੇ ਦੱਸੀਆਂ ਇਹਨਾਂ ਦੀਆਂ ਖੁਦ ਦੀਆਂ ਹਕੀਕਤਾਂ ਨੇ ਤੇ ਜੋ ਇਹਨਾਂ ਨਾਲ ਬਣੀਆਂ ਹੋਈਆਂ ਨੇ, ਇਹਨਾਂ ਦੇ ਅੱਖਾਂ ਦੇ ਸਾਹਮਣੇ ਹੋਈਆਂ ਹੋਈਆਂ, ਤੇ ਇਹ ਚੀਜ਼ਾਂ ਸਭ ਕੁਝ ਹੈਗਾ ਗਾ। ਹਰ ਇੱਕ ਪਿੰਡ ਜੋ ਇਹਨਾਂ ਦੇ ਪਿੰਡ ਦੇ ਵਿੱਚ ਇਹ ਪਰੰਪਰਾ ਚੱਲਦੀ ਆ, ਜਿਵੇਂ ਮਾਤਾ ਦਾ ਮੰਦਿਰ ਆ, ਉਸ ਮੰਦਿਰ ਦੇ ਉੱਪਰ ਹਰ ਇੱਕ ਬੰਦਾ ਹਰ ਇੱਕ ਪਿੰਡ ਦਾ ਜਾਂਦਾ ਗਾ, ਬਹੁਤ ਉਹਨਾਂ ਦੀ ਮੰਨਤਾ ਕਰਦੇ ਨੇ। ਤੇ ਇਸ ਪਿੰਡ ਦਿਆਂ ਦਾ, ਇਸ ਬਜ਼ੁਰਗਾਂ ਦਾ, ਜਿਵੇਂ ਅੰਕਲ ਹੋਰੀ ਇੱਧਰ ਬਾਈ ਹੋਰੀ ਬੈਠੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਆਪਾਂ ਨੂੰ ਜਾਣਕਾਰੀ, ਹਾਂਜੀ, ਕੁਝ ਦੱਸਣਾ ਚਾਹੁੰਦੇ ਆ ਬਾਪੂ?
ਕਾਜੀ ਸੀਗੇ।
ਹਾਂਜੀ।
ਉਹਦਾ ਨਾਂ ਤਾਂ ਕਾਜੀ ਤੇ ਮੇਰੇ ਯਾਦ ਨਹੀਂ ਬੁੱਢੇ ਦਾ।
ਹਾਂਜੀ।
ਤੇ ਉਹ ਦਰਵਾਜ਼ਾ ਪਾ ਲਿਆ ਜੀ।
ਹਾਂਜੀ।
ਕਹਿੰਦਾ ਮੈਂ ਥਾਨ ਨਹੀਂ ਬਣਾਈ, ਮਿਸਤਰੀ ਕਹਿੰਦਾ ਥਾਨ ਬਣਾ ਦੇ।
ਹਾਂਜੀ।
ਮਿਸਤਰੀ ਥੱਲੇ ਮਗਰੋਂ ਆਇਆ, ਦਰਵਾਜ਼ਾ ਪਹਿਲਾਂ ਥੱਲੇ ਗਿਰ ਗਿਆ ਜੀ।
ਹਾਂਜੀ, ਤੇ ਆਹ ਤੁਹਾਨੂੰ ਬਾਪੂ ਹੋਰਾਂ ਨੇ ਜਿਵੇਂ ਜਿਵੇਂ ਬਾਪੂ ਹੋਰਾਂ ਦੇ ਗੱਲਾਂ ਯਾਦ ਆਈ ਜਾਂਦੀਆਂ, ਆਪਾਂ ਨੂੰ ਦੱਸ ਵੀ ਦਿੱਤੀਆਂ। ਤੇ ਇਹ ਇਹਨਾਂ ਨਾਲ ਹਕੀਕਤ ਬਣੀਆਂ ਹੋਈਆਂ ਨੇ, ਇਹਨਾਂ ਨੇ ਆਪਦੇ ਅੱਖਾਂ ਦੇ ਸਾਹਮਣੇ ਦੇਖੀਆਂ ਹੋਈਆਂ ਚੀਜ਼ਾਂ ਨੇ। ਕਿਉਂ ਇਹ ਕਹਿੰਦੇ ਨੇ ਜਿਹੜੀ ਮੰਦਿਰ ਹੈਗਾ ਜੋ ਬਣਿਆ ਹੋਇਆ, ਇਹ ਪੁਰਾਣੇ ਬਜ਼ੁਰਗਾਂ ਤੋਂ ਪਹਿਲਾਂ ਤੋਂ ਚੱਲਦਾ ਅੱਜ ਤੱਕ।
ਜਿਵੇਂ ਪਰੰਪਰਾ ਚੱਲਦੀ ਆਉਂਦੀ ਆ, ਉਸੇ ਹਿਸਾਬ ਨਾਲ ਇਸ ਪਿੰਡ ਨਾਲ ਤੇ ਉਸੇ ਪਰੰਪਰਾ ਦੇ ਨਾਲ ਚੱਲਦੇ ਨੇ। ਤੇ ਇਹਨਾਂ ਬਜ਼ੁਰਗਾਂ ਦਾ, ਬਾਈਆਂ ਹੋਰਾਂ ਦਾ, ਅੰਕਲਾਂ ਦਾ ਬਹੁਤ ਬਹੁਤ ਧੰਨਵਾਦ, ਜਿਵੇਂ ਆਪਾਂ ਨੂੰ ਵੀਡੀਓ ਦੇ ਵਿੱਚ ਜਾਣਕਾਰੀ ਦਿੱਤੀ। ਆਜੋ ਆਪਾਂ ਮਾਤਾ ਦੇ ਮੰਦਿਰ ਤੇ ਵੀ ਚੱਲਦੇ ਹਾਂ, ਤੁਹਾਨੂੰ ਕਰਾਉਣੇ ਆ ਮਾਤਾ ਦੇ ਦਰਸ਼ਨ।
ਸੱਚਾਈ ਹੈ ਜੀ ਇਹ।
ਹਾਂਜੀ।
ਸੱਚਾਈ ਹੈ, ਕਈ ਵਾਰੀ ਮੀਡੀਆ ਵਾਲੇ ਮੰਨਦੇ ਨਹੀਂ ਨਾ, ਸੱਚਾਈ ਹੈ ਜੀ ਇਹ।
ਹਾਂਜੀ, ਹਾਂਜੀ। Thank you uncle ਜੀ। ਹਾਂਜੀ, ਆਪਾਂ ਪਹੁੰਚ ਗਏ ਹਾਂ ਮੰਦਿਰ ਦੇ ਵਿੱਚ। ਆਜੋ ਆਪਾਂ ਮੰਦਿਰ ਦੀ ਤੁਹਾਨੂੰ ਸਾਰੇ ਕੈਮਰੇ ਰਾਹੀਂ ਨਿਗਾਹ ਮਰਵਾ ਦਈਏ। ਜਿਵੇਂ ਕਿ ਇਸੇ ਮੰਦਿਰ ਦਾ, ਇਸੇ ਮਾਤਾ ਦਾ ਇਹ ਮੰਦਿਰ ਬਣਿਆ ਹੋਇਆ, ਮਾਤਾ ਦਾ ਨਾਮ ਆ ਗੂੰਗੀ ਮਾਤਾ। ਜਿਹੜਾ ਇਹ ਮੰਦਿਰ ਆ, ਇਸ ਮੰਦਿਰ ਦੀਆਂ ਜੇਕਰ ਕੋਈ ਜਿਹੜਾ ਘਰ ਪਾਉਂਦਾ, ਕੋਈ ਵੀ ਘਰ ਹੈਗਾ, ਹਰ ਇੱਕ ਪਿੰਡ ਦਾ ਘਰ ਆ, ਉਹ ਪਹਿਲਾਂ ਮਾਤਾ ਦੇ ਮੰਦਿਰ ਆਪਦੇ ਮਕਾਨ ਵਾਸਤੇ ਪੰਜ ਸੱਤ ਇੱਟਾਂ ਕੱਢਦੇ ਨੇ ਮਾਤਾ ਦੇ ਮੰਦਿਰ ਦੇ ਨਾਂ 'ਤੇ। ਜੇਕਰ ਨਾ ਕੱਢਣ, ਤੁਹਾਨੂੰ ਸਾਰੇ ਪਿੰਡ ਨੂੰ ਆਪਾਂ ਪਿੰਡ ਦੇ ਵਿੱਚੋਂ ਵੀਡੀਓ ਬਣਾਈ ਆ, ਸਾਰਿਆਂ ਨੇ ਫਿਲਹਾਲ ਦੱਸ ਹੀ ਦਿੱਤਾ। ਆਪਾਂ ਇੱਥੇ ਬਜ਼ੁਰਗ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਜੋ ਇਸ ਮਾਤਾ ਦੇ ਮੰਦਿਰ ਦੀ ਸਾਰੇ ਪਾਸੇ ਆਪਾਂ ਧਿਆਨ ਮਰਵਾ ਦੇ। ਜਿਵੇਂ ਕਿ ਇੱਥੇ ਬਹੁਤ ਸਰਧਾ ਹੈਗੀ, ਜਿਵੇਂ ਇੱਧਰ ਬੱਚੇ ਆ ਰਹੇ ਨੇ, ਉਹ ਮਾਤਾ ਜੀ ਆ ਰਹੇ ਨੇ, ਤੇ ਬਹੁਤ ਜ਼ਿਆਦਾ ਇਸ ਪਿੰਡ ਦੀ ਇਸ ਮੰਦਿਰ ਲਈ ਬਹੁਤ ਜ਼ਿਆਦਾ ਸਰਧਾ ਹੈਗੀ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਉੱਧਰ ਅੰਕਲ ਹੋਰਾਂ ਨਾਲ। ਜਿਵੇਂ ਇੱਥੇ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ, ਬਹੁਤ ਸੋਹਣੇ ਬੋਰਡ ਲੱਗੇ ਹੋਏ ਨੇ ਤੁਹਾਡੇ ਸਾਹਮਣੇ ਆ। ਆਜੋ ਆਪਾਂ ਉੱਧਰ ਪਿੱਛੇ ਅੰਕਲ ਜੀ ਬੈਠੇ ਨੇ, ਅੰਕਲ ਹੋਰਾਂ ਨਾਲ ਗੱਲਬਾਤ ਕਰਾਉਣੇ ਆ, ਉਹਨਾਂ ਨੂੰ ਪੁੱਛਾਂਗੇ ਸਾਰਾ ਇਤਿਹਾਸ ਤੇ ਵੀ ਕੀ ਇਸ ਮੰਦਿਰ ਦੀ ਪਰੰਪਰਾ ਗੀ ਤੇ ਕਿਸ ਇਸ ਪਿੰਡ ਦੀ ਇਸ ਜਿਵੇਂ ਆਪਣੇ ਮਕਾਨਾਂ ਦੇ ਉੱਪਰ ਆਪਣੀ ਮਟੀ ਜਾਂ ਆਪਾਂ ਥਾਨ ਲਾ ਲਓ ਵੀ ਉਹ ਲਾਉਂਦੇ ਨੇ, ਉਸ ਤੋਂ ਬਿਨਾਂ ਇਸ ਪਿੰਡ ਦੇ ਵਿੱਚ ਕੋਈ ਘਰ ਪੂਰ ਨਹੀਂ ਚੜ੍ਹਦਾ ਕਹਿੰਦੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਆਜੋ, ਅੰਕਲ ਹੋਰੀ ਬੈਠੇ ਨੇ, ਬਜ਼ੁਰਗ ਬੈਠੇ ਆ ਇੱਧਰ ਸਾਰੇ, ਤੇ ਇਸ ਮੰਦਿਰ ਦੇ ਵਿੱਚ ਆਪਾਂ ਪੁੱਛਾਂਗੇ ਇਹਨਾਂ ਨੂੰ, ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ ਸਾਰਿਆਂ ਨੂੰ। ਇੱਕ ਬਾਪੂ, ਤੁਹਾਡੇ ਪਿੰਡ ਦੇ ਵਿੱਚ ਜੋ ਮੰਦਿਰ ਬਣਿਆ ਹੋਇਆ ਹੈਗਾ, ਤਾਂ ਕਿ ਇੱਧਰਲੀ ਸਾਈਡ ਆਈਏ ਜੀ? ਆਇਆ, ਉੱਧਰਲੀ ਸਾਈਡ ਆਇਆ ਬਈ। ਤੇ ਜਿਵੇਂ ਉੱਧਰ ਬਾਈ ਜੀ ਹੋਰੀ ਤਾਂਸ ਦੇ ਵਿੱਚ ਬਿਜੀ ਹੋ ਰਹੇ ਸੀ ਥੋੜ੍ਹਾ ਜਿਹਾ, ਆਪਾਂ ਇੱਧਰ ਬਜ਼ੁਰਗ ਬੈਠੇ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਇਹ ਹਰ ਵਕਤ ਉਰੇ ਰਹਿੰਦੇ ਨੇ। ਹਾਂਜੀ ਬਾਪੂ ਜੀ, ਉਰਾਂ ਹੋਇਓ ਮਾੜਾ ਜਿਹਾ, ਆਇਓ ਨੇੜੇ ਹੋ ਜਾਓ ਜੀ। ਹਾਂਜੀ, ਆਪਣੇ ਜਿਵੇਂ ਪਿੰਡ ਦੇ ਵਿੱਚ ਪਰੰਪਰਾ ਚੱਲ ਰਹੀ ਹੈ ਜੀ, ਵੀ ਕਹਿੰਦੇ ਵੀ ਜੇ ਮਾਤਾ ਦੇ ਮੰਦਿਰ ਦੀਆਂ ਉੱਪਰ ਥਾਨ ਨਾ ਲਾਇਆ ਜਾਵੇ ਤਾਂ ਇਸ ਪਿੰਡ ਦਾ ਘਰ ਕੋਈ ਪੂਰ ਨਹੀਂ ਚੜ੍ਹਦਾ, ਇਹ ਗੱਲ ਸੱਚ ਹੈ ਜੀ? ਉਰਾਂ ਹੋਇਓ ਨੇੜੇ ਅੰਕਲ, ਮਾੜੀ ਆਵਾਜ਼ ਨਹੀਂ ਆਉਂਦੀ ਇੱਥੇ।
ਸੱਚ ਹੈ ਜੀ।
ਤੇ
ਮਿਸਤਰੀ ਨਹੀਂ ਉਤਰਦਾ ਉਦੋਂ ਪਹਿਲਾਂ।
ਹਾਂਜੀ।
ਹੈਂ?
ਹਾਂਜੀ, ਹਾਂਜੀ।
ਬਣਾ ਕੇ ਥਾਨ ਫੇਰ ਉਤਰੂਗਾ।
ਹਾਂਜੀ। ਹੈਂ? ਜਿਵੇਂ ਆਪਣੇ ਇਹ ਮਾਤਾ ਦਾ ਮੰਦਿਰ ਬਣਿਆ ਹੋਇਆ ਹੈਗਾ ਜੀ।
ਦੋ ਘਰਾਂ ਦਾ ਪਹਿਲਾਂ ਚਾਂਸ ਹੋਇਆ ਹੈ।
ਹਾਂਜੀ।
ਹੈਂ, ਉਹ ਛੱਤ ਥੱਲੇ ਵੱਜੀ।
ਅੱਛਾ ਜੀ।
ਉਹਨਾਂ ਨੂੰ ਉਤਰਨ ਨਹੀਂ ਦਿੱਤਾ।
ਠੀਕ ਹੈ ਜੀ। ਹੈਂ? ਹਾਂਜੀ, ਹਾਂਜੀ। ਤੇ ਇੱਕ ਬਾਪੂ, ਜਿਵੇਂ ਇੱਥੇ ਕਹਿੰਦੇ ਨੇ ਪਿੰਡ ਦੇ ਵਿੱਚ ਇੱਕ ਆਪਣੇ ਗੋਤ ਦਾ, ਆਪਣਾ ਗੋਤ ਕਿਹੜਾ ਵੱਜਦਾ ਜੀ ਇਸ ਪਿੰਡ ਦੇ ਵਿੱਚ, ਖਾਸ ਗੋਤ ਆ ਜੀ ਕੋਈ?
ਝੋਰੜ ਗਿੱਲ ਹੈ।
ਝੋਰੜ ਗਿੱਲ ਜੀ। ਤੁਹਾਡਾ ਪਿੱਛਾ ਜਿਹੜਾ ਇਹ ਝੋਰੜਾਂ ਦਾ ਕਿ ਇਕੱਲਾ ਗਿੱਲ ਝੋਰੜ ਵੱਜਦਾ ਜੀ?
ਬਣੀ ਦਾ ਹੈ ਪਿੱਛਾ।
ਅੱਛਾ, ਅੱਛਾ ਜੀ।
ਬਣੀ ਦਾ।
ਠੀਕ ਹੈ ਜੀ। ਜਿਹੜੇ ਗੋਤ ਦੇ ਨਾਲ ਸੰਬੰਧ ਰੱਖਦੇ ਆ, ਉਹਨਾਂ ਦਾ ਖਾਸ ਕਰਕੇ ਇਸ ਪਿੰਡ ਦੇ ਵਿੱਚ ਆਪਣਾ ਝੋਰੜਾਂ ਦਾ ਗੋਤ ਵੱਜਦਾ। ਹਾਂਜੀ, ਜਿਵੇਂ ਕਿ ਇਹ ਚੀਜ਼ਾਂ ਬਾਰੇ ਆਪਾਂ ਨੂੰ ਨਹੀਂ ਪਤਾ ਸੀਗਾ। ਇੱਥੇ ਗਿੱਲ ਝੋਰੜ ਗੋਤ ਇਹਨਾਂ ਦਾ ਸਾਰੇ ਪਿੰਡ ਦਾ ਗਿੱਲ ਆ, ਇਹਨਾਂ ਦਾ ਪਿੱਛਾ ਝੋਰੜਾਂ ਦਾ, ਕਿਉਂਕਿ ਇਹਨਾਂ ਦੇ ਨਾਲ ਜੋੜਿਆ ਗਿਆ ਗਿੱਲ ਝੋਰੜ। ਤੇ ਬਹੁਤ ਇਸ ਪਿੰਡ ਦੀ ਪਰੰਪਰਾ ਦੇ ਹਿਸਾਬ ਨਾਲ ਚੱਲ ਰਹੇ ਨੇ ਸਾਰੇ ਸੰਗਤਾਂ। ਜਿਵੇਂ ਇਸ ਪਿੰਡ ਦੇ ਵਿੱਚ ਆਪਾਂ ਸਾਰੇ ਪਿੰਡ ਦੀ ਤੁਹਾਨੂੰ ਆਪਾਂ ਵੀਡੀਓ ਦਿਖਾਈ ਦਿੱਤੀ ਆ, ਸਾਰੇ ਪਿੰਡ ਦੇ ਆਪਾਂ ਵਿਚਾਰ ਸੁਣ ਲਏ ਨੇ, ਸਾਰੇ ਬਜ਼ੁਰਗਾਂ ਦੇ ਵਿਚਾਰ ਸੁਣੇ ਆ। ਇਹੀ ਇਸ ਪਿੰਡ ਦੀ ਸਾਰੀ ਜਿਹੜੀ ਆਪਣੀ ਇਹਦੇ ਵਿੱਚ ਮੰਨ ਲਓ ਮਟੀਆਂ ਲਾ ਲਓ, ਥਾਨ ਲਾ ਲਓ, ਕੁਛ ਵੀ ਕਹਿ ਸਕਦੇ ਆਪਾਂ, ਉਹ ਜੇ ਪਿੰਡ ਦੇ ਉੱਪਰ ਨਾ ਮਕਾਨ ਦੇ ਉੱਪਰ ਪਾਉਣ ਤਾਂ ਇਹਨਾਂ ਦਾ ਮਕਾਨ ਪੂਰਾ ਨਹੀਂ ਚੜ੍ਹਦਾ ਤੇ ਇਹਨਾਂ ਦੇ ਕਹਿੰਦੇ ਪ੍ਰੋਬਲਮਾਂ ਆ ਜਾਂਦੀਆਂ ਨੇ। ਤੇ ਇੱਕ ਬਾਪੂ ਜੀ, ਇਸ ਮੰਦਿਰ ਦੀ ਕਿੰਨੀ ਕੁ ਸਰਧਾ ਜੀ?
ਹੈਂ ਜੀ?
ਸਰਧਾ ਕਿੰਨੀ ਕੁ ਹੈ ਜੀ?
ਸਰਧਾ ਪੂਰੀ ਹੈ।
ਸ਼ਰਧਾ ਪੂਰੀ ਹੈ।
ਅੱਛਾ, ਅੱਛਾ ਜੀ।
ਦੂਰੋਂ ਦੂਰੋਂ ਆਉਂਦੇ ਆ।
ਹਾਂਜੀ, ਜਿਵੇਂ ਬਾਪੂ ਜੀ ਕਹਿੰਦੇ ਨੇ, ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਇਸ ਮੰਦਿਰ ਦੀ ਬਹੁਤ ਜ਼ਿਆਦਾ ਸਰਧਾ ਗੀ। ਜਿਹੜਾ ਕੋਈ ਇੱਥੇ ਸੁੱਖ ਸੁੱਖ ਲੈਂਦਾ, ਹਰ ਇੱਕ ਸੁੱਖ ਪੂਰੀ ਹੁੰਦੀ ਆ। ਤੇ ਇੱਕ ਵਾਰ ਆਪਾਂ ਤੁਹਾਨੂੰ ਮੂਹਰਲੀ ਸਾਈਡ ਚੱਲਦੇ ਹਾਂ ਆਪਾਂ, ਅਗਲੀ ਸਾਈਡ ਆਪਾਂ ਸਾਰੇ ਮੰਦਿਰ ਦੀ ਆਪਾਂ ਤੁਹਾਨੂੰ ਦਰਸ਼ਨ ਕਰਵਾ ਦਿੰਨੇ ਆ। ਤੇ ਹਾਂਜੀ, ਹਾਂਜੀ, ਜਿਵੇਂ ਬਾਪੂ ਹੋਰਾਂ ਨੇ ਕਿਹਾ, ਬਾਪੂ ਹੋਰੀ ਕਹਿੰਦੇ ਨੇ, ਕਹਿੰਦੇ ਜੇ ਤੂੰ ਵੀ ਸੁੱਖ ਸੁੱਖ ਜੀ ਭਾਈ, ਤੇਰੀ ਵੀ ਸੁੱਖ ਪੂਰੀ ਹੋਊ। ਪਰਮਾਤਮਾ ਕਰੇ ਜਿਵੇਂ ਇਹਨਾਂ ਦੇ ਪਿੰਡ ਦਾ ਇੱਥੇ ਵਿਸ਼ਵਾਸ ਬਣਿਆ, ਇਹਨਾਂ ਦੇ ਪਿੰਡ ਦਾ ਏਕਾ ਗਾ, ਐਦਾਂ ਹੀ ਚੱਲਦਾ ਰਵੇ ਸਿਸਟਮ ਤੇ ਐਦਾਂ ਹੀ ਵਧੀਆ ਪਿੰਡ ਤਰੱਕੀਆਂ ਕਰੇ, ਇੱਥੋਂ ਦੇ ਜਵਾਕ ਬੱਚੇ ਤੇ ਸਾਰੇ ਮਾਲ ਪਸ਼ੂ ਤੇ ਪਰਮਾਤਮਾ ਸੁੱਖ ਰੱਖੇ। ਤੇ ਆਜੋ ਆਪਾਂ ਤੁਹਾਨੂੰ ਸਾਰੇ ਇੱਧਰ ਮੰਦਿਰ ਦੀ ਨਜ਼ਰ ਮਰਵਾਉਣੇ ਆ। ਤੇ ਹਾਂ ਬਈ, ਇੱਧਰੋਂ ਆ ਕੇ ਸਾਹਮਣੇ ਦਿਖਾ ਦੀਂ ਮੰਦਿਰ ਸਾਰਾ। ਤੇ ਬਹੁਤ ਸਰਧਾ ਇੱਥੇ ਪਿੰਡ ਦੇ ਵਿੱਚ। ਜਿਵੇਂ ਇੱਧਰ ਮਾਤਾ ਜੀ ਆਏ ਹੋਏ ਨੇ, ਆਪਣੇ ਜੁੱਤੇ ਪਾਏ ਹੋਏ ਆ, ਥੋੜ੍ਹਾ ਜਿਹਾ ਜੁੱਤਿਆਂ ਕਾਰਨ ਮੈਂ ਵੀਡੀਓ ਦੂਰੋਂ ਬਣਾ ਰਿਹਾ, ਤੇ ਕਿਉਂਕਿ ਆਪਾਂ ਨੂੰ ਸ਼ੋਭਾ ਨਹੀਂ ਦਿੰਦੀ ਇਹ ਚੀਜ਼ ਜੇ ਆਪਾਂ ਜੁੱਤੇ ਲੈ ਕੇ ਅੱਗੇ ਜਾਈਏ। ਤੇ ਹਰ ਇੱਕ ਧਰਮ, ਕੋਈ ਵੀ ਧਰਮ ਆ, ਆਪਣਾ ਫਰਜ਼ ਬਣਦਾ ਹਰ ਇੱਕ ਦਾ ਸਤਿਕਾਰ ਕਰੀਏ। ਆਪਾਂ ਨੂੰ ਕਿਸੇ ਦਾ ਮੰਦਾ ਚੰਗਾ ਨਹੀਂ ਕਹਿਣਾ ਚਾਹੀਦਾ। ਕੋਈ ਵੀ ਆਪਣੇ ਲਈ ਧਰਮ ਦਾ ਕੋਈ ਸਥਾਨ, ਕੋਈ ਕਾਸਟ ਦਾ ਹੋਵੇ, ਕੋਈ ਜਾਤੀ ਨਾਲ ਸੰਬੰਧਿਤ ਹੋਵੇ, ਆਪਾਂ ਹਰ ਇੱਕ ਬੰਦੇ ਦੀ ਸੱਚੀ ਸੁੱਚੀ ਆਪਾਂ ਵੀਡੀਓ ਤੁਹਾਡੇ ਸਾਰਿਆਂ ਦੇ ਰੂਬਰੂ ਕਰਨੀ ਹੁੰਦੀ ਆ। ਜਿਵੇਂ ਆਪਾਂ ਇੱਥੇ ਝੋਰੜਾ ਆਪਣਾ, ਸੌਰੀ, ਸੁਖਚੈਨ ਪਿੰਡ ਦੇ ਵਿੱਚ ਆਏ ਸੀਗੇ। ਸੁਖਚੈਨ ਪਿੰਡ, ਜ਼ਿਲ੍ਹਾ ਸਰਸਾ, ਤਹਿਸੀਲ ਆਪਣਾ ਕਾਲਿਆਂ ਵਾਲੀ, ਤੇ ਇੱਥੇ ਇਹ ਪਿੰਡ ਸਥਿਤ ਆ। ਤੇ ਬਹੁਤ ਜਿਵੇਂ ਪਿੰਡ ਦੇ ਵਿੱਚੋਂ ਆਪਾਂ ਸਾਰੀਆਂ ਅਪਡੇਟਾਂ ਲੈ ਕੇ ਆਏ ਆ, ਸਾਰੀਆਂ ਗੱਲਾਂ ਬਾਤਾਂ ਦੱਸੀਆਂ ਨੇ, ਸਾਰੀ ਇਹ ਇਸ ਪਿੰਡ ਦੀ ਕਹਾਣੀ ਸੱਚੀ ਸੀ ਜੇ ਆਪਾਂ ਸਾਰੇ ਪਿੰਡ ਦੇ ਵਿੱਚੋਂ ਸੁਣ ਕੇ ਬਜ਼ੁਰਗਾਂ ਤੋਂ ਆਪਾਂ ਤੁਹਾਡੇ ਸਾਹਮਣੇ ਪੇਸ਼ ਕੀਤੀ ਆ। ਤੇ ਐਦਾਂ ਦੀਆਂ ਆਪਾਂ ਵੀਡੀਓ ਹੋਰ ਲੈ ਕੇ ਆਉਂਦੇ ਰਵਾਂਗੇ ਤੇ ਐਦਾਂ ਹੀ ਵੀਡੀਓ ਬਣਾਉਂਦੇ ਰਹੀਏ ਤੇ ਐਦਾਂ ਹੀ ਤੁਸੀਂ ਜਿਵੇਂ ਪਿਆਰ ਦਿੰਦੇ ਹੋ ਸਾਰੇ ਆਪਾਂ ਨੂੰ ਪਿਆਰ ਦਿੰਦੇ ਰਹੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਈ। ਤੇ ਆਪਾਂ ਅੱਗੇ ਹੋਰ ਵੀਡੀਓ ਲੈ ਕੇ ਆਉਣੇ ਆ, ਮਿਲਦੇ ਆ ਫੇਰ। Thank you, ਰੱਬ ਰਾਖਾ।